ਡੁੱਲ ਡੁੱਲ ਪੈਂਦੀ ਹੈ ਸਰਦਾ ਤੁਹਾਡੀ। ਸਾਰੀ ਸਾਰੀ ਰਾਤ ਉੱਥੇ ਰਹਿ ਕੇ ਵੇਖਦੇ ਹਾਂ ਅਸੀਂ ਫਤਿਹਗੜ੍ਹ ਸਾਹਿਬ ਨੰਗੇ ਪੈਰੀ ਸੜਕਾਂ ਦੇ ਉਧਰ ਨੂੰ ਤੁਰ ਗਏ, ਉਧਰ ਨੂੰ, ਸਤਿਨਾਮ ਵਾਹਿਗੁਰੂ ਸਤਿਨਾਮ, ਇੰਨੀ ਸਰਦਾ ਪੂਰਬ ਰਾਤ ਨਹੀਂ ਟਿਕਦੇ, ਜਦੋਂ ਰਜਾਈਆਂ ਨਿਕਲਣ ਨੂੰ ਮਨ ਕਰਦਾ ਹੁੰਦਾ। ਇੰਨੀ ਸਰਦਾ ਤੁਹਾਡੇ ਮਨ ਵਿੱਚ ਹੋਣੀ ਚਾਹੀਦੀ ਹੈ, ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ। ਪਰ ਜਿਹੜੇ ਉਹਨੇ ਨਾਂ ਤੇ ਲੰਗਰ ਲਾਉਂਦੇ ਹੋ, ਪਕੌੜਿਆਂ ਦਾ, ਬ੍ਰੈਡਾਂ ਦਾ, ਵਧੀਆ ਵਧੀਆ ਹੋਰ ਪਦਾਰਥਾਂ ਦਾ, ਕੀ ਸਾਹਿਬਜ਼ਾਦੇ ਇਹਨਾਂ ਪਦਾਰਥਾਂ ਦੇ ਭੁੱਖੇ ਨੇ? ਕੀ ਉਹ ਬ੍ਰੈਡਾਂ ਦੇ ਭੁੱਖੇ ਨੇ, ਪਕੌੜਿਆਂ ਦੇ ਭੁੱਖੇ ਨੇ? ਕੀ ਉਹ ਸ਼ਹੀਦੀਆਂ ਪਕੌੜਿਆਂ ਵਾਸਤੇ ਦੇ ਗਏ ਨੇ, ਲੰਗਰਾਂ ਵਾਸਤੇ ਦੇ ਗਏ ਨੇ? ਸ਼ਹੀਦੀ ਹੋਈ ਹੈ ਧਰਮ ਤੇ ਸਿੱਖੀ ਨੂੰ ਬਚਾਉਣ ਵਾਸਤੇ, ਸਿੱਖੀ ਦੇ ਸਰੂਪ ਨੂੰ ਬਚਾਉਣ ਵਾਸਤੇ। ਉਹ ਦੋਨੇ ਤੁਹਾਡੇ ਕੋਲ ਨਹੀਂ, ਲੰਗਰ ਲਾ ਕੇ ਕੀ ਕਰੋਗੇ? ਅੱਜ ਖੇ ਆਖੋ ਇਹ ਸਾਹਿਬਜ਼ਾਦੇ ਖੁਸ਼ ਹੀ ਨਾ, ਉਹਦੇ ਲੰਗਰ ਲਾਉਣ ਦਾ ਫਾਇਦਾ ਕੀ? ਉਹਨਾਂ ਤੱਕ ਪਕੌੜੇ ਪਹੁੰਚ ਜਾਣਗੇ। ਇੱਕ ਬੇਨਤੀ ਸੁਣਿਓ, ਵਿਸ਼ਾ ਤਾਂ ਅੱਜ ਆਪਣੇ ਭਗਤ ਜੀ ਦੇ ਅਵਤਾਰ ਦਾ ਹੈ। ਜਦੋਂ ਕੋਈ ਭਾਈ ਜਾ ਕੇ ਨਾਈ ਕੋਲ ਬਹਿੰਦਾ ਹੈ, ਕਿ ਉਹ ਕਦੇ ਸੋਚਦਾ ਵੀ ਮੇਰੇ ਵੱਲ ਸਾਹਿਬਜ਼ਾਦੇ ਦੇਖ ਹੁਣ ਕੀ ਕਹਿੰਦੇ ਹੋਣਗੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਕਹਿੰਦੇ ਹੋਣਗੇ, ਇੰਨਾ ਖਾਤਰ ਮੈਂ ਪੁੱਤ ਮਰਾਏ ਤੇ। ਜਦੋਂ ਭੈਣੋਂ ਜਾ ਕੇ ਪਾਰਲਰ 'ਚ ਬਹਿਨੀ ਹੋ ਕੇਸਾਂ ਦੀ ਬੇਅਦਬੀ ਕਰਾਉਣ ਵਾਸਤੇ, ਮਾਤਾ ਸਾਹਿਬ ਕੌਰ ਕਹਿੰਦੀ ਇੰਨਾ ਖਾਤਰ ਮੈਂ ਝੋਲੀ ਖਾਲੀ ਕਰੀ ਸੀ। ਸੋਚਿਆ ਕਦੇ? ਮਾਤਾ ਗੁਜਰ ਕੌਰ ਜੀ ਕਹਿੰਦੇ ਇੰਨਾ ਖਾਤਰ ਮੈਂ ਪੋਤਰੇ ਸ਼ਿੰਗਾਰ ਸ਼ਿੰਗਾਰ ਤੋਰੇ ਸੀ ਸ਼ਹੀਦੀਆਂ ਦੇਣ ਵਾਸਤੇ, ਇੰਨਾ ਖਾਤਰ ਕੀ ਕਹਿੰਦੀ ਉਹ ਮਾਂ? ਸੋਚਿਆ ਕਦੇ ਕਿ ਫੈਸ਼ਨ ਪ੍ਰਸਤੀ ਬਸ ਗੋਰਿਆਂ ਨੂੰ ਦੇਖ ਲਿਆ, ਪੱਛਮੀ ਸੱਭਿਅਤਾ ਜੋ ਰੰਗ ਚੜ੍ਹ ਗਿਆ ਚਾੜ੍ਹ ਦਿਆ ਬਸ। ਉਹ ਗੋਰਿਆਂ ਦਾ ਕਲਚਰ ਹੈ, ਉਹਨਾਂ ਨੂੰ ਮੁਬਾਰਕ ਹੋਵੇ, ਉਹ ਤਾਂ ਅੱਧੇ ਨੰਗੇ ਹੋ ਕੇ ਫਿਰਦੇ ਨੇ ਤੇ ਤੁਸੀਂ ਵੀ ਉਹੀ ਕੰਮ ਕਰਨਾ। ਹੁਣ ਤਾਂ ਕਲਚਰ ਹੈ ਆਪਣਾ, ਸਾਡਾ ਕਲਚਰ ਹੈ ਕਿਸੇ ਵੇਲੇ ਸਿਰ ਨੰਗਾ ਨਾ ਹੋਵੇ, ਇੱਜ਼ਤਦਾਰ ਤੁਹਾਡੇ ਕੱਪੜੇ ਪਹਿਨੇ ਹੋਣ, ਸਾਬਤ ਸੂਰਤ ਹੋਵੋ, ਬਾਣੀ ਬਾਣੇ ਦੇ ਧਾਰਨੀ ਹੋਵੇ, ਸਾਡਾ ਕਲਚਰ ਹੈ। ਆਪਣਾ ਆਪਣਾ ਕਲਚਰ ਸਭ ਨੂੰ ਮੁਬਾਰਕ ਹੋਵੇ, ਆਪਣੇ ਆਪਣੇ ਕਲਚਰ ਵਿੱਚ ਰਹੋ, ਸਾਂਭੋ। ਸੋ ਭਾਈ ਸਾਹਿਬ ਜੀ ਕਹਿੰਦੇ ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ ਕੁਲਾ ਧਰਮ ਢੋਏ ਢੋਰ ਸਮੇਟਾ। ਭਗਤ ਬਣ ਗਏ ਪਰ ਜੁੱਤੀਆਂ ਗੰਢਣੀਆਂ ਨਹੀਂ ਛੱਡੀਆਂ। ਗੱਜ ਕੇ ਆਖੋ ਸਤਨਾਮ। ਉਹ ਨਹੀਂ ਛੱਡਿਆ ਕੰਮ, ਮੈਂ ਤਾਂ ਭਗਤ ਬਣ ਗਿਆ, ਲੋਕ ਉਹਨੂੰ ਮੱਥਾ ਟੇਕਦੇ ਨੇ। ਮੇਰੇ ਵਰਗੇ ਦੇ ਚਾਰ ਕੁ ਬਣ ਜਾਣ ਚੇਲੇ, ਦੋ ਕੁ ਬਣ ਜਾਣ ਡੇਰੇ, ਤਿੰਨ ਕੁ ਹੋਣ ਗੱਡੀਆਂ, ਵਾ ਫਿਰ ਲੈਣੇ ਕਿਤੋਂ ਕਿ ਮੈਂ ਮਹਾਰਾਜ, ਮੈਂ ਮਹਾਰਾਜ, ਮੈਂ ਬ੍ਰਹਮ ਗਿਆਨੀ, ਮੇਰੇ ਵਰਗਾ ਹੈ ਹੀ ਕੋਈ ਨਹੀਂ। ਚਾਰ ਰਫਲ ਵਾਲੇ ਖੱਬੇ ਪਾਸੇ, ਚਾਰ ਸੱਜੇ, ਚਾਰ ਮਗਰ ਖੜੇ ਹੁੰਦੇ ਨੇ। ਬਈ ਬਾਬਾ ਗੁਲਾਬ ਜਾਮਣ ਕੋ ਚੱਕ ਕੇ ਮੂੰਹ 'ਚ ਪਾ ਲੂਗਾ। ਜਿੱਥੇ ਆਖੋ ਸੱਤ। ਉਹ ਤਾਂ ਗੁਰੂ ਦੀ ਗੱਲ ਕਰਨੇ ਕਰੀ ਜਾ। ਜੇ ਗੁਰੂ ਦੀ ਗੋਦ ਜਾਵੇ ਕਿ ਸਾਨੂੰ ਡਰ ਨਹੀਂ ਹੈ, ਜਿਹੜਾ ਮੇਰਾ ਸਤਿਗੁਰ ਆਪੇ ਮਾਰ ਜੀ ਵਾਲਾ ਤਿਸ ਬਿਨਾਂ ਅਵਰ ਨਾ ਕੋਈ। ਜੇ ਇਹ ਤੇ ਵਿਸ਼ਵਾਸ ਨਹੀਂ ਕਿਤੇ ਆਊਗਾ ਰਫਲਾਂ ਤੇ, ਡੰਡਿਆਂ ਤੇ, ਭਾਲਿਆਂ ਤੇ।
ਹਥਿਆਰ ਰੱਖਣਾ ਮਾੜਾ ਨਹੀਂ, ਸਾਨੂੰ ਸ਼ਸਤਰਧਾਰੀ ਬਣਾਇਆ, ਸ਼ਸਤਰ ਤੇ ਸ਼ਾਸਤਰ ਬਖਸ਼ਿਆ, ਪਰ ਫੋਕਾ ਦਿਖਾਵਾ ਕਰਨਾ ਨਹੀਂ ਸਾਨੂੰ ਸਿਖਾਇਆ। ਐਵੇਂ ਦਿਖਾਵਾ ਲੋਕਾਂ ਨੂੰ ਡਰਾਈ ਜਾਓ। ਗੁਰੂ ਕੇ ਪਿਆਰਿਓ, ਮਹਾਰਾਜ ਕਿਰਪਾ ਕਰਨ। ਸੋ ਮਹਾਰਾਜ ਨੇ ਥਾਂ ਦਿੱਤੀ ਹੈ ਗਰੀਬਾਂ ਨਿਮਾਣਿਆਂ ਕਿਰਤੀਆਂ ਨੂੰ। ਗੁਰੂ ਸਾਹਿਬ ਨੇ ਕਿਰਤੀਆਂ ਨੂੰ ਗਲ ਲਾਇਆ, ਇੱਥੇ ਕਿਰਤੀਆਂ ਦੇ ਡਾਂਗਾਂ ਪੈ ਰਹੀਆਂ ਨੇ। ਗੱਜ ਕੇ ਆਖੋ ਸਤਿਨਾਮ। ਉਹ ਬੈਠੇ ਨੇ ਡਾਂਗਾਂ, ਕਦੇ ਗੋਲੀਆਂ, ਕਦੇ ਪਹਿਲਾਂ ਪਲਟ ਗਏ, ਸੱਚੀ ਮੁੱਚੀ ਚਲਾਤੀਆਂ, ਸ਼ਹੀਦ ਕਰਤੇ। ਉਹ ਕੋਈ ਹਮਲਾ ਕਰਕੇ ਗਏ ਸੀ? ਉਹ ਕੋਈ ਪਾਕਿਸਤਾਨ ਤੋਂ ਫੌਜ ਚੜ੍ਹ ਕੇ ਆਈ ਸੀ ਸਾਨੂੰ ਲੁੱਟਣ ਵਾਸਤੇ? ਉਹ ਦਿੱਲੀ ਤੇ ਕਬਜ਼ਾ ਕਰਨ ਚੱਲੇ ਤੇ ਉਹ ਕਿਤੇ ਪ੍ਰਧਾਨ ਮੰਤਰੀ ਗੱਦੀ ਤੇ ਲਾਉਣ ਚੱਲੇ ਤੇ ਕਾਹਦੇ ਵਾਸਤੇ? ਗੁਰੂ ਕੇ ਪਿਆਰਿਓ, ਮਹਾਰਾਜ ਨੇ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪੰਜ ਭਗਤਾਂ ਦਾ ਨਾਂ ਲਿਖਿਆ, ਇੱਕ ਸ਼ਬਦ ਪੰਜ ਭਗਤਾਂ ਦਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਟੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਫਿਰ ਮਗਰੋਂ ਵਾਰੀ ਆਈ, ਇਹ ਵਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜਪਾ। ਕਹਿੰਦੇ ਜੱਟ ਨੂੰ ਹਾਂ ਮੱਤ ਕਹਿੰਦੇ ਮਗਰੋਂ ਹੀ ਆਉਂਦੀ ਹੈ, ਹੌਲੀ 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 ਆਉਂਦੀ ਹੈ। ਪਰ ਜਦੋਂ ਆਉਂਦੀ ਹੈ ਨਾ ਫਿਰ ਫੱਟੇ ਚੱਕਦੀ ਆ, ਫਿਰ ਨਾਕੇ ਨੂਕੇ ਫਿਰ ਸ਼ੰਭੂ ਵਾਲੇ ਬਾਰਡਰ ਫਿਰ ਛੱਡ ਦਈਏ ਨੀ। ਗੱਜ ਕੇ ਆਖੋ ਸੱਤ। ਫੇਰ ਨਹੀਂ ਫੇਰ ਰੋਕਾਂ ਰੱਖਣ ਫਿਰ ਕੋਈ ਨਹੀਂ ਖੜਦਾ, ਮੱਤ ਖੁੱਲ੍ਹ ਜਾਵੇ ਇੱਕ ਵਾਰ, ਖੁੱਲ੍ਹਦੀ ਹੌਲੀ ਹੌਲੀ ਹੈ, ਡਾਂਗਾਂ ਖਾ ਕੇ ਖੁੱਲ੍ਹਦੀ ਹੈ ਹੌਲੀ। ਗੁਰਮੁਖੋ, ਇਹ ਤੁਸੀਂ ਇਹ ਪੰਗਾ ਲਿਆ ਨੌਜਵਾਨੋ, ਕੰਡਿਆਂ ਇਹ ਸੂਲਾਂ ਤੁਸੀਂ ਇਹ ਵਿਛਾਈਆਂ ਨੇ, ਪੰਗਾ ਲਿਆ ਜਿਹੜੇ ਗੈਰ ਲਿਆ ਕੇ ਦਿੱਲੀ ਵਾਲੇ ਬਾੜੇ ਨੇ। ਹੁਣ ਪੰਜ ਸਾਲ ਡਾਂਗਾਂ ਖਾਈ ਜਾਇਓ, ਜਿੱਥੇ ਆਖੋ ਸਤਨਾਮ। ਇਹ ਪੰਗਾ ਨੌਜਵਾਨ ਲਿਆ, ਮੂਹਰੇ ਅੱਡੀਆਂ ਚੱਕ ਚੱਕ ਪੰਗਾ ਲਿਆ, ਬਾੜ ਦੋ ਹੋਰ ਬਗਾਨਿਆਂ ਨੂੰ, ਕਿਉਂ ਘਰ ਵਾਲੇ ਮਾੜੇ ਤੇ ਨਾ। ਗੁਰਸਿੱਖੋ ਆਓ ਸਮਝੀਏ, ਆਪਣਾ ਆਪਣਾ ਹੁੰਦਾ, ਬਗਾਨਾ ਬਗਾਨਾ। ਦਿਖਾਤੇ ਰੰਗ ਅਗਲਿਆਂ ਨੇ, ਪਤਾ ਨਹੀਂ ਕਿੰਨੇ ਕੁ ਦਿਖਾਉਣਗੇ ਅਜੇ। ਆਪਣੇ ਮੁਲਕ ਵਿੱਚ ਹੀ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ, ਆਪਣੇ ਮੁਲਕ ਵਿੱਚ ਅਸੀਂ ਹਾਈਵੇ ਤੇ ਨਹੀਂ ਚੜ੍ਹ ਕੇ ਤੁਰ ਸਕਦੇ, ਆਪਣੇ ਮੁਲਕ 'ਚ ਅਸੀਂ ਆਪਣਾ ਪ੍ਰੋਟੈਸਟ ਕਰਨ ਵਾਸਤੇ, ਆਪਣਾ ਦੁੱਖ ਦੱਸਣ ਵਾਸਤੇ ਨਹੀਂ ਜਾ ਸਕਦੇ। ਇਹ ਕਿੱਥੋਂ ਦਾ ਰਾਜ ਹੈ? ਗੁਰੂ ਕੇ ਪਿਆਰਿਓ, ਮਹਾਰਾਜ ਕਿਰਪਾ ਕਰਨ, ਸਮੱਤ ਬਖਸ਼ਣ। ਸੋ ਮਹਾਰਾਜ ਕਹਿੰਦੇ ਰਵਿਦਾਸ ਟਵੰਤਾ ਢੋਰ ਨਹੀਂ ਤੇ ਤਿਆਗੀ ਮਾਇਆ। ਉਹ ਢੋਂਦੇ ਤਾਂ ਡੰਗਰ ਮਰੇ ਹੋਏ ਪਸ਼ੂ, ਚਮੜੇ ਦਾ ਕੰਮ, ਪਰ ਮਾਇਆ ਤਿਆਗਤੀ। ਰੱਬ ਦੇ ਚਰਨ ਫੜਦੇ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਰੱਬ ਨੂੰ ਮਿਲ ਗਏ। ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿ ਰਹੇ ਨੇ, ਪਾਣਾ ਗੰਢੈ ਰਾਹ ਵਿੱਚ ਕੁਲਾ ਢੋਰ ਢੋਏ ਢੋਰ ਸਮੇਟਾ, ਜਿਉ ਕਰ ਮੈਲੇ ਚੀਥੜੇ ਹੀਰਾ ਲਾਲ ਅਮਾ ਅਮੋਲ ਲਪੇਟਾ। ਅਮੋਲਕ ਹੀਰਾ ਇੱਕ ਚੀਥੜਿਆਂ 'ਚ ਲਿਪਟਿਆ ਹੋਇਆ ਸੀ, ਗੰਦੇ ਮੈਲੇ ਕੱਪੜਿਆਂ 'ਚ। ਸਾਦਗੀ, ਨਿਮਰਤਾ, ਕੁੱਲੀ 'ਚ ਰਹਿਣਾ ਤੇ ਗੰਢਣੀਆਂ ਗੁਰਮੁਖੋ ਜੁੱਤੀਆਂ। ਛੱਡੇ ਹੀ ਨਹੀਂ ਕੰਮ ਵੀ ਮੈਂ ਬੜਾ ਬਣ ਗਿਆ, ਬਹਿ ਕੇ ਰਾਜ ਕਰਾਂ। ਸਾਡੇ ਚਾਰ ਕੁ ਪੈਸੇ ਆ ਜਾਣ, ਪੈ ਜਾਵੇ ਕੋਠੀ, ਬੀਬੀਆਂ ਰੋਟੀ ਤੱਕ ਨਹੀਂ ਪਕਾਉਂਦੀਆਂ, ਹੁਣ ਤਾਂ ਰਾਜੂ ਹੀ ਪਕਾਊਗਾ। ਜਿੱਥੇ ਆਖੋ ਸਤਨਾਮ, ਹੁਣ ਤਾਂ ਰਾਮੂ ਆਟਾ ਪਿਹਾ ਕੇ ਲਿਆਊ, ਰਾਮੂ ਧਾਰ ਕੱਢ ਕੇ ਲਿਆਊ। ਆ ਹੋ ਗਈ ਤਾਂ ਹੀ ਤੁਹਾਡੇ ਘਰਾਂ ਦੀ ਕਿਰਪਾ। ਆਟਾ ਵੀ ਰਾਮੂ ਨੇ ਲਿਆਉਣਾ, ਬੀੜੀਆਂ ਪੀਣ ਵਾਲੇ ਨੇ, ਧਾਰ ਵੀ ਉਹਨੇ ਕੱਢ ਕੇ ਲਿਆਉਣੀ ਹੈ, ਪੱਠੇ ਵੀ ਉਹੀ ਪਾਉਂਦਾ, ਆਟਾ ਗੁੰਨਦਾ ਵੀ, ਰੋਟੀ ਵੀ ਉਹੀ ਪਕਾਉਂਦਾ, ਆਪਾਂ ਬਹਿ ਕੇ ਖਾਣੀ ਹੈ। ਹਰ ਵੇਲੇ ਸਾਹਮਣੇ ਰਾਮੂ ਹੈ ਰਾਮੂ, ਤਾਂ ਹੀ ਤਾਂ ਗਾਹਾਂ ਰਾਮੂ ਹੈ ਰਾਮੂ ਪੈਦਾ ਹੋ ਗਏ। ਜਿੱਥੇ ਆਖੋ ਸਤ, ਤਾਂ ਹੀ ਤਾਂ ਘਰ ਘਰ ਰਾਮੂ ਦੀ ਭਰਮਾਰ ਹੋ ਗਈ, ਕਿਰਪਾ ਹੋ ਗਈ। ਭਈਏ ਹੀ ਭਈਏ ਚਾਰੇ ਪਾਸੇ, ਬਿਹਾਰੀਏ ਬਿਹਾਰੀ। ਕਦੇ ਆਏ ਸੀ ਉਹ ਸਾਡੇ ਗੁਰਮੁਖੋ ਇੱਥੇ ਮਜ਼ਦੂਰ ਬਣ ਕੇ, ਵੀ ਭੁੱਖੇ ਮਰਦੇ ਸਾਨੂੰ ਮਜ਼ਦੂਰੀ ਪੰਜਾਬ ਚੋਂ ਮਿਲੂਗੀ, ਅੱਜ ਹੀ ਸਰਦਾਰ ਬਣਾਤੇ। ਲੁਧਿਆਣਾ ਭਰਿਆ ਪਿਆ ਕੋਠੀਆਂ ਦੇ ਮਾਲਕ, ਪ੍ਰਾਪਰਟੀਆਂ ਦੇ ਮਾਲਕ, ਆਧਾਰ ਕਾਰਡ, ਵੋਟਰ ਕਾਰਡ ਉਹਨਾਂ ਦੇ। ਇਹ ਸਾਡੀ ਸਰਕਾਰ ਦੇ ਕੰਮ। ਗੁਰੂ ਕੇ ਪਿਆਰਿਓ ਬਚ ਜੋ, ਨਹੀਂ ਤਾਂ ਹੁਣ ਸਾਨੂੰ ਰਾਜ ਹੋਣ ਵਾਲੇ ਮੇਰੇ ਖਿਆਲ ਜੇ ਲੁਧਿਆਣਾ ਦੇ ਅੱਜ ਉਹ ਚਾਹੁਣ ਦਾ ਐਮ ਐਲ ਏ ਬਣਾ ਲੈਣਗੇ। ਬਚ ਜੋ, ਹਰ ਤਰ੍ਹਾਂ ਦਾ ਕੰਮ ਸਾਂਭ ਲਿਆ ਉਹਨੇ, ਛੋਟੇ ਤੋਂ ਛੋਟਾ ਕੰਮ ਨਹੀਂ ਛੱਡਿਆ, ਤੁਸੀਂ ਛੱਡ ਬੈਠੇ ਹੋ। ਇੱਥੇ ਜੇ ਮੁੰਡੇ ਨੂੰ ਕਹੋ ਨਾ ਵੀ ਸਾਂਝੀ ਦੀ ਸੀਰੀ ਦੀ ਚਾਹ ਦੇ ਆ, ਤੇ ਉਹਨੇ ਤੁਰ ਕੇ ਹੀ ਜਾਣਾ, ਮੋਟਰਸਾਈਕਲ ਤੇ ਜਾਣਾ। ਪੰਜ ਦੀ ਚਾਹ ਤੇ ਪੰਜਾਹ ਦਾ ਪੈਟਰੋਲ ਮੱਚਦਾ ਹੈਗਾ। ਜਿੱਥੇ ਆਖੋ ਸਤਨਾਮ, ਫੇਰ ਕਹਿੰਦੇ ਕਰਜ਼ਾਈ ਹੋ ਗਏ, ਸਾਡਾ ਕਰਜ਼ਾ ਨਹੀਂ ਉਤਰਦਾ। ਜੇ ਗੁਆਂਢੀ ਨੇ ਕਰੋੜ ਲਾਤਾ ਵਿਆਹ ਤੇ, ਤੇ ਗੁਆਂਢੀ ਦੇ ਦੂਈ ਘਰ ਵਾਲੀ ਕਹਿੰਦੀ ਆਪਾਂ ਸਵਾ ਕਰੋੜ ਲਾਉਣਾ ਹੈ। ਉਹ ਕਹਿੰਦਾ ਜ਼ਮੀਨ ਤਾਂ ਥੋੜੀ, ਕਹਿੰਦੀ ਚੱਕ ਦੇ ਵੇਚ ਦੇ, ਨੱਕ ਨਹੀਂ ਰਹਿਣਾ। ਉਹ ਭਾਵੇਂ ਜੜੋਂ ਹੀ ਵੱਢਿਆ ਜਾਵੇਗਾ। ਜਿੱਥੇ ਆਖੋ ਸੱਤ, ਮਗਰੋਂ ਭਾਵੇਂ ਕੁੱਲੀ 'ਚ ਰਹੀਏ, ਨੱਕ ਪੂਰੇ ਹੀ ਵੱਢਿਆ ਜਾਵੇ, ਪਰ ਕਹਿੰਦੇ ਸਰੀਕੇ 'ਚ ਨੱਕ ਰੱਖਣਾ। ਨੱਕ ਰੱਖ ਲੋ, ਚਾਦਰ ਦੇ ਕੇ ਪੈਰ ਪਸਾਰੋ, ਸਿਆਣੇ ਦੇ ਕਥਨ ਨੇ। ਜਿੰਨੀ ਚਾਦਰ ਉਹਨੇ ਕੇ ਪੈਰ ਖੋਲੋ ਤਾਂ ਕਿ ਬਾਹਰ ਨਾ ਨਿਕਲ ਜਾਣ। ਬਚ ਜਾਓ, ਇਹ ਲੋਕ ਦਿਖਾਵੇ 'ਚ ਨਾ ਪਓ। ਇੱਕ ਸਿਆਣੇ ਦਾ ਇੱਕ ਦਿਨ ਮੈਂ ਬਿਆਨ ਪੜ੍ਹਿਆ ਨੈੱਟ ਤੇ, ਉਹ ਕਹਿੰਦਾ ਕਰਜ਼ਾ ਮੁਕਤ ਹੋ ਜੂ ਪੰਜਾਬ। ਉਹਨੇ ਫਿਰ ਨੁਕਤੇ ਤੁਸੀਂ ਪੜ੍ਹਿਆ ਹੋਣਾ। ਉਹ ਕਹਿੰਦਾ ਜਿੰਨੇ ਮੋਟਰਸਾਈਕਲ ਨੇ ਵਾਹਿਗੁਰੂ ਆਪਣੇ ਟਰੈਕਟਰ ਨੇ, ਉਹ ਤੋਂ ਡੀਜੇ ਲਾ ਦਿਓ, ਲੱਖਾਂ ਲੱਖਾਂ ਦਾ ਲੱਗਦਾ ਇੱਕ ਇੱਕ ਟਰੈਕਟਰ ਤੇ, ਲੱਖਾਂ ਲੱਖਾਂ ਦੇ ਟਾਇਰ, ਕਹਿੰਦਾ ਉਹ ਬੰਦ ਕਰ ਦਿਓ। ਤੇ ਕਹਿੰਦਾ ਮੈਰਿਜ ਪੈਲਸਾਂ ਦੇ ਵਿੱਚੋਂ ਜਿਹੜਾ ਕੰਜਰ ਪੈਣਾ ਉਹ ਬੰਦ ਕਰ ਦਿਓ। ਪੰਜ ਪੰਜ ਦਸ ਦਸ ਲੱਖ ਇੱਕ ਘੰਟੇ ਦਾ।
ਤੇ ਮਹਿੰਗੇ ਵਿਆਹ ਕਰਨੇ ਬੰਦ ਕਰ ਦਿਓ, ਆਪਣੇ ਕਾਰਡਾਂ ਤੋਂ ਕਹਿੰਦਾ ਮੈਰਿਜ ਪੈਲਸ ਦਾ ਨਾਂ ਲਾਹ ਦਿਓ। ਇਦਾਂ ਦਾ ਕਾਫੀ ਸੁਝਾਅ ਦਿੱਤੇ। ਉਹ ਕਹਿੰਦਾ ਕਰਜ਼ਾ ਮੁਕਤ ਹੋ ਜਾਓਗੇ। ਇਹ ਅਸੀਂ ਖੁਦ ਪੰਗਾ ਲਿਆ ਅੱਡੀਆਂ ਚੱਕ ਚੱਕ ਕੇ, ਅਸੀਂ ਬੇਵਜ੍ਹਾ ਖਰਚਾ ਕਰ ਕਰਕੇ ਗੁਰਮੁਖੋ ਲੋਕ ਦਿਖਾਵਾ ਕਰ ਕਰ ਵੀ ਅਸੀਂ ਥੱਲੇ ਹੀ ਰਹਿਣਾ, ਦੂਜੇ ਤੋਂ ਉੱਪਰ ਜਾਣਾ। ਜ਼ਰੂਰ ਖਾਓ ਪੀਓ ਹੰਢਾਓ, ਪਰ ਆਪਣੇ ਵਿੱਤ ਅਨੁਸਾਰ, ਵਿੱਤ ਅਨੁਸਾਰ। ਗੁਰੂ ਕੇ ਪਿਆਰਿਓ, ਹੁਣ ਭਗਤਾਂ ਨੇ ਸਾਰੀ ਜ਼ਿੰਦਗੀ ਭਗਤ ਨਾਮਦੇਵ ਜੀ ਨੇ ਕੁੱਲੀ 'ਚ ਲੰਘਾਈ ਹੈ, ਭਗਤ ਕਬੀਰ ਜੀ ਨੇ ਕੁੱਲੀ ਵਿੱਚ ਹੀ ਉਹਨਾਂ ਦੀ ਜ਼ਿੰਦਗੀ ਨਹੀਂ ਕੱਟੀ। ਅੱਜ ਦੁਨੀਆ ਪੂਜਦੀ ਉਹਨਾਂ ਨੂੰ। ਕੁੱਲੀ 'ਚ ਆਨੰਦ, ਬਸ ਆਤਮਿਕ ਆਨੰਦ ਲਿਆ। ਬਾਬਾ ਰਵਿਦਾਸ ਜੀ ਜੁੱਤੀਆਂ ਗੰਢਦੇ ਰਹੇ ਨੇ, ਮੈਲੇ ਚੀਥੜਾਂ ਕਹਿੰਦੇ ਲਾਲ ਲਪੇਟਿਆ ਪਿਆ। ਫਿਰ ਕਰਦੇ ਕੀ ਨੇ ਬੈਠੇ, ਕੱਲੀਆਂ ਜੁੱਤੀਆਂ ਨਹੀਂ ਗੰਢਦੇ। ਚੌਂ ਵਰਨਾ ਉਪਦੇਸ਼ ਦਾ ਗਿਆਨ ਧਿਆਨ ਦੇ ਭਗਤ ਸਹੇਟਾ। ਜਿਹੜਾ ਜੁੱਤੀ ਗੰਢਾਉਣ ਆਉਂਦਾ, ਜੁੱਤੀ ਗੰਢਦਿਆਂ ਗੰਢਦਿਆਂ ਉਹਨੂੰ ਰੱਬ ਨਾਲ ਗੰਢ ਦਿੰਦੇ ਨੇ। ਗੱਜ ਕੇ ਆਖੋ ਸਤਨਾਮ। ਉਹਨਾਂ ਦੀ ਗੱਲਾਂ ਨਹੀਂ ਫਜ਼ੂਲ ਨਹੀਂ ਕਰਦੇ ਵੀ ਕਿਹਨੂੰ ਵੋਟਾਂ ਕਿੰਨੀਆਂ ਪੈ ਗਈਆਂ, ਕਿਉਂ ਬਈ ਹੁਣ ਕਿੱਧਰ ਲੱਗਦਾ ਪਾਲੜਾ ਭਾਰੀ, ਕਿਉਂ ਬਈ ਫਲਾਣੇ ਟੂਰਨਾਮੈਂਟ ਤੇ ਕੀ ਹੋਇਆ, ਕਿਹੜਾ ਜਿੱਤਿਆ ਕਿਹੜਾ ਹਾਰਿਆ। ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਜਿਵੇਂ ਆਪਾਂ ਕਰਦੇ। ਆਪਾਂ ਜਾਂਦੇ ਹਾਂ ਕਿਸੇ ਮਰਗ ਦੇ ਭੋਗ ਤੇ ਬੈਠਣਾ ਅਫਸੋਸ ਕਰਨ, ਦੋ ਮਿੰਟ ਗੱਲਾਂ ਉਹਦੀ ਬਾਬਤ ਕਿਵੇਂ ਹੋਇਆ, ਕਿ ਅਚਾਨਕ ਹੋਇਆ, ਕਿੱਦਾਂ ਹੋਇਆ ਪੁੱਛ ਕੇ ਬਸ ਜਦੇ ਗੁਰੂ ਫਿਰ ਉਹ ਗੱਲਾਂ ਤੋਂ ਜਿਹਦਾ ਉੱਥੇ ਮਤਲਬ ਹੀ ਕੋਈ ਨਹੀਂ ਹੁੰਦਾ। ਦੁਨੀਆ ਭਰ ਦੀਆਂ ਗੱਲਾਂ ਉੱਥੇ, ਫਿਰ ਰਾਜਨੀਤੀ ਦੀਆਂ ਗੱਲਾਂ, ਵੋਟਾਂ ਦੀਆਂ ਗੱਲਾਂ, ਖੇਡਾਂ ਦੀਆਂ ਗੱਲਾਂ, ਵਿਦੇਸ਼ਾਂ ਦੀਆਂ ਗੱਲਾਂ। ਇਹ ਤੁਸੀਂ ਮਰਨ ਵਾਲੇ ਦਾ ਮਜ਼ਾਕ ਉਡਾਉਂਦੇ ਹੋ। ਜਿੱਥੇ ਆਖੋ ਸਤ, ਕੱਲ੍ਹ ਨੂੰ ਤੁਹਾਡਾ ਮਜ਼ਾਕ ਵੀ ਉੱਡੂਗਾ। ਸਿਆਣੇ ਕਹਿੰਦੇ ਜੈਸਾ ਦੇਸ ਵੈਸਾ ਭੇਸ। ਜਿਹੇ ਜਿਹੇ ਸਮੇਂ ਕਾ ਗੱਲ ਉਹੀ ਜੀ ਕਰੋ। ਖੁਸ਼ੀ ਦੇ ਸਮੇਂ ਕਾ ਖੁਸ਼ੀ ਦੀਆਂ ਗੱਲਾਂ ਕਰੋ, ਵਧਾਈਆਂ ਦੇ ਲਓ। ਮਰਗ ਦੇ ਸਮੇਂ ਕਾ ਭਾਈ ਅਫਸੋਸ ਦੀਆਂ ਗੱਲਾਂ ਕਰੋ। ਸਮਾਂ ਦੇਖ ਕੇ ਅਸੀਂ ਮਜ਼ਾਕ ਉਡਾਉਂਦੇ। ਗੁਰੂ ਕੇ ਪਿਆਰਿਓ, ਸਤਿਗੁਰ ਕਿਰਪਾ ਕਰਨ ਸਮੱਤ ਬਖਸ਼ਣ। ਪਰ ਭਗਤਾਂ ਨੇ ਜੁੱਤੀ ਗੰਢਦਿਆਂ ਗੰਢਦਿਆਂ ਰੱਬ ਨਾਲ ਗੰਢ ਰਹੇ ਨੇ। ਇੱਕ ਦਿਨ ਰੱਬ ਵੀ ਆ ਗਿਆ ਪਰਖਣ ਵੀ ਦੇਖਾਂ ਲੋਕ ਤੇ ਬੜਾ ਮੰਨਣ ਲੱਗੇ, ਕਿਤੇ ਮੈਨੂੰ ਭੁੱਲ ਤੇ ਨਹੀਂ ਗਿਆ। ਰੱਬ ਆ ਗਿਆ ਬ੍ਰਾਹਮਣ ਦਾ ਬੁੱਢੇ ਬ੍ਰਾਹਮਣ ਰੂਪ ਧਾਰ ਕੇ, ਔਰ ਇੰਨਾ ਸਰੀਰ ਕਮਜ਼ੋਰ ਕਰ ਲਿਆ ਵੀ ਤੁਰਿਆ ਵੀ ਨਹੀਂ ਜਾਂਦਾ, ਹੱਥ ਸੋਟੀ ਫੜ ਲਈ, ਲੱਤਾਂ ਕੰਬ ਰਹੀਆਂ ਨੇ, ਟੁੱਟੀ ਜੁੱਤੀ ਲਿਆ ਕੇ ਮੂਹਰੇ ਧਰਤੀ। ਲੈ ਬਈ ਗੰਢ ਦੇ ਜੁੱਤੀ ਰਵਿਦਾਸਾ, ਆ ਮੇਰੀ ਜੁੱਤੀ ਟੁੱਟ ਗਈ, ਪਰ ਮੈਂ ਤੇਰੀ ਸੋਭਾ ਬੜੀ ਸੁਣੀ ਹੈ, ਲੋਕ ਬੜੇ ਤੇਰੀ ਗੱਲਾਂ ਕਰਦੇ ਨੇ, ਬੜਾ ਚੰਗਾ ਹੈ, ਬੜਾ ਚੰਗਾ ਹੈ, ਤੂੰ ਗਰੀਬਾਂ ਦਾ ਭਲਾ ਕਰਦਾ ਹੈ। ਪਰ ਮੈਨੂੰ ਇੱਕ ਗੱਲ ਦੱਸ ਦਿਆਂ ਪਹਿਲਾਂ ਵੀ ਮੇਰੇ ਕੋਲ ਜੁੱਤੀ ਗੰਢਾਉਣ ਦੇ ਪੈਸੇ ਨਹੀਂ ਹੈਗੇ, ਮੈਂ ਗਰੀਬ ਬਹੁਤ ਹਾਂ। ਜੇ ਫ੍ਰੀ ਗੰਢ ਸਕਾਂ ਤੇਰੀ ਬੜੀ ਮਿਹਰਬਾਨੀ ਹੋਊਗੀ। ਤੇ ਭਗਤ ਜੀ ਨੇ ਜਿਹੜੇ ਚੱਕਿਆ ਆਪਣਾ ਸਮਾਨ ਲੁਕੋ ਲਿਆ।
ਜਦ ਹੀ ਲੁਕੋ ਲਿਆ ਸਾਰਾ ਸਮਾਨ, ਨਾ ਤਾਂ ਸੂਈ ਵੀ, ਧਾਗਾ ਵੀ, ਰੰਬੀ ਵੀ, ਠੱਪਾ ਵੀ, ਸਾਰਾ ਕੁਝ ਲੁਕੋ ਲਿਆ। ਆਰ ਨਹੀਂ ਜੇ ਤੋਪੋ, ਨਹੀਂ ਰਾਂਬੀ ਠਾਉ ਰੋਪੋ। ਮੈਂ ਸ਼ਾਇਦ ਭੁੱਲ ਗਿਆ ਹੋਵਾਂ ਕਿ ਮੈਂ ਹੁਣ ਬੁੱਢਾ ਹੋ ਚੱਲਿਆ, ਮੈਂ ਭੁੱਲਣ ਲੱਗ ਗਿਆ। ਸਾਰਾ ਸਮਾਨ ਲੁਕੋ ਲਿਆ। ਕਹਿੰਦੇ ਮੇਰੇ ਕੋਲ ਸਮਾਨ ਨਹੀਂ, ਮੈਂ ਤਾਂ ਗੰਢਣਾ ਨਹੀਂ ਜਾਣਦਾ, ਮੈਂ ਨਹੀਂ ਕਦੇ ਜੁੱਤੀ ਗੰਢੀ, ਮੈਂ ਤਾਂ ਕੰਮੇ ਹੀ ਨਹੀਂ ਆਉਂਦਾ। ਉਹ ਬ੍ਰਾਹਮਣ ਕਹਿੰਦਾ ਵੀ ਤੂੰ ਤਾਂ ਐਡਾ ਵੱਡਾ ਭਗਤ ਹੈ, ਤੂੰ ਵੀ ਝੂਠ ਬੋਲਦਾ, ਤੈਨੂੰ ਤਾਂ ਲੋਕ ਕਹਿੰਦੇ ਨੇ ਭਗਤ ਹੈ, ਨਾਮ ਜਪਾਉਂਦਾ, ਗਿਆਨ ਦਾ, ਤੂੰ ਝੂਠ ਬੋਲਦਾ। ਆ ਹੁਣ ਤਾਂ ਲੋਕਾਂ ਦੀਆਂ ਜੁੱਤੀਆਂ ਗੰਢਦਾ ਵੇਖਿਆ, ਮੈਨੂੰ ਰਾਹ 'ਚ ਮਿਲੇ ਨੇ ਲਈ ਜਾਂਦੇ ਜੁੱਤੀਆਂ, ਮੈਨੂੰ ਕਹਿੰਦਾ ਮੈਂ ਮੈਨੂੰ ਇਹ ਕੰਮੇ ਨਹੀਂ ਜਾਣਦਾ। ਪਤਾ ਜਵਾਬ ਕੀ ਸੀ? ਜੇ ਮੈਂ ਇੱਕ ਗਰੀਬ ਨੇ ਝੂਠ ਬੋਲ ਦਿੱਤਾ ਤਾਂ ਕੀ ਹੋ ਗਿਆ, ਤੂੰ ਤਿੰਨ ਲੋਕਾਂ ਦੀ ਮਾਇਆ ਦਾ ਮਾਲਕ ਹੈ ਨਾ, ਮੇਰੇ ਕੋਲ ਦਮੜੀ ਨਹੀਂ ਹੈ। ਗੱਜ ਕੇ ਆਖੋ ਸਤ। ਤਿੰਨ ਲੋਕਾਂ ਦੀ ਮਾਇਆ ਤੇਰੇ ਚਰਨਾਂ, ਤੂੰ ਕਹਿੰਦਾ ਮੈਨੂੰ ਦਮੜੀ ਮੇਰੇ ਕੋਲ ਮਿਹਨਤ ਦੇਣ ਨੂੰ ਨਹੀਂ, ਤੂੰ ਝੂਠ ਬੋਲ ਗਿਆ ਤੇ ਬੋਲਤਾ ਮੈਂ ਬੋਲਤਾ ਤਾਂ ਕੀ ਹੋ ਗਿਆ? ਕਹਿੰਦਾ ਮੈਨੂੰ ਪਛਾਣ ਲਿਆ। ਉਹ ਪਰਮੇਸ਼ਰਾ, ਜੇ ਬਾਪੂ ਨੂੰ ਨਹੀਂ ਪਛਾਣੂ ਤਾਂ ਹੋਰ ਕਿਹਨੂੰ ਪਛਾਣੂਗਾ? ਗੱਜ ਕੇ ਆਖੋ ਸਤ। ਤੈਨੂੰ ਨਹੀਂ ਪਛਾਣ, ਹੋਰ ਕਿਹਨੂੰ ਪਛਾਣੂਗਾ? ਕਹਿੰਦੇ ਤੂੰ ਪਛਾਣ ਲਿਆ ਪਰਮੇਸ਼ਰ, ਤੂੰ ਤੇ ਮੇਰੇ ਸਾਹਾਂ ਦੇ ਨਾਲ ਚੱਲਦਾ, ਤੇਰੇ ਨਾਲ ਤੇ ਮੇਰੀ ਜ਼ਿੰਦਗੀ ਚੱਲਦੀ ਏ, ਤੂੰ ਤੇ ਮੇਰਾ ਜੀਵਨ ਦਾਤਾ ਹੈ। ਤੇ ਗੁਰੂ ਪਿਆਰੋ ਬੜਿਆਂ ਨੂੰ ਨਾਮ ਦਿੱਤਾ, ਬੜਿਆਂ ਨੂੰ ਦੁਨੀਆ ਆਇਆ ਹੁਣ ਤਾਰਿਆ, ਜੋੜਿਆ ਰੱਬ ਦੇ ਨਾਲ। ਸੋ ਉਦੋਂ ਮਗਰੋਂ ਇੱਕ ਹੋਰ ਕੌਤਕ ਵਾਪਰਿਆ, ਗੰਗਾ ਤੇ ਵੀ ਗਏ, ਭਾਈ ਗੁਰਦਾਸ ਜੀ ਦੀ ਬਾਣੀ ਹੈ। ਨਾਵਣ ਆਇਆ ਸੰਗ ਮਿਲ, ਬਾ ਨਾਰਥ ਕਰ ਗੰਗਾ ਥੇਟਾ। ਤੇ ਉੱਥੇ ਫਿਰ ਜਾ ਕੇ ਜਿਵੇਂ ਭੇਟਾ ਤੇ ਕੋਈ ਭੇਟਾ, ਕੋਈ ਪੈਸੇ ਸਿੱਟਦਾ, ਕੋਈ ਫੁੱਲ ਸਿੱਟਦਾ, ਕੋਈ ਪ੍ਰਸਾਦ, ਆਪਾਂ ਸਿੱਟ ਕੇ ਮੁੜਿਆ, ਉਹਨੂੰ ਦਿਖਾਵਾ ਕੇਵਲ। ਪ੍ਰਵਾਨ ਹੋਇਆ ਨਹੀਂ ਹੋਇਆ ਕਿਸੇ ਨੂੰ ਕੋਈ ਪਤਾ ਨਹੀਂ। ਔਰ ਗੁਰੂ ਸਾਹਿਬ ਨੂੰ ਭੇਟਾ ਰੱਖਣਾ ਗੁਰਮੁਖੋ ਦੋਏ ਹੱਥ ਲਾ ਕੇ ਆਰਾਮ ਨਾਲ ਰੱਖਿਆ ਕਰੋ ਸਤਕਾਰ ਵਜੋਂ। ਵਗਾ ਕੇ ਤਾਂ ਭਿਖਾਰੀ ਅੱਗੇ ਮਾਰੋ ਤੇ ਉਹ ਵੀ ਗੁਰਮੁਖੋ ਗੁੱਸਾ ਕਰਦਾ। ਇਹ ਦੇਣ ਨਹੀਂ, ਕੇਵਲ ਸਤਕਾਰ ਹੈ, ਜੋ ਰੱਖਣਾ ਦੋਨੇ ਹੱਥਾਂ ਨਾਲ ਸਤਕਾਰ ਨਾਲ। ਹੁਣ ਭਗਤ ਜੀ ਨੇ ਗੁਰਮੁਖੋ ਜਾਂ ਸਾਹਮਣੇ ਗਏ ਨਾ, ਲੱਗੇ ਆ ਭੇਟਾ ਦੇ ਖੜ ਗਏ, ਖੜ ਗਏ ਆਪਣੀ ਮੌਜ ਵਿੱਚ ਆ ਕੇ। ਉਦੋਂ ਫਿਰ ਲਿਆ ਕਸੀਰਾ ਹੱਥ ਕੱਢ, ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ, ਲੱਗਾ ਪੁਰਬ ਅਭੀਚ ਦਾ, ਡਿੱਠਾ ਚਲਤ ਅਚਰਜ ਅਮੇਟਾ, ਲਿਆ ਕਸੀਰਾ ਹੱਥ ਕੱਢ, ਸੂਤ ਇਕ ਜਿਉ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਹੱਥ ਕੱਢ ਕੇ ਗੰਗਾ ਨੇ ਪ੍ਰਗਟ ਹੋ ਕੇ ਫੜਿਆ, ਮੈਨੂੰ ਭਗਤ ਭੇਟਾ ਦੇਣ ਆਇਆ, ਐਡੀ ਵੱਡੀ ਪਾਵਰ ਦੇ ਮਾਲਕ।
ਬਾਬਾ ਰਵਿਦਾਸ ਜੀ ਕੋਈ ਮਾਮੂਲੀ ਇਨਸਾਨ ਨਹੀਂ ਸਨ ਗੁਰਮੁਖੋ। ਇਹ ਪਰਮੇਸ਼ਰ ਆਪ ਰੂਪ ਧਾਰ ਧਾਰ ਕੇ ਆਉਂਦਾ ਸਮੇਂ ਸਮੇਂ ਦੇ ਉੱਤੇ। ਜਦੋਂ ਦੇਖਦਾ ਇਸ ਕੈਟਾਗਰੀ ਨੂੰ, ਇਸ ਧਰਮ ਨੂੰ ਕੋਈ ਲੋੜ ਹੈ, ਇਹਨੂੰ ਲੋਕ ਦੁਰਕਾਰ ਰਹੇ ਨੇ, ਫਟਕਾਰ ਲੋੜ ਹੈ, ਉੱਥੇ ਪ੍ਰਗਟ ਹੋ ਜਾਂਦਾ ਹੈ। ਸਾਰੇ ਧਰਮਾਂ 'ਚ ਪ੍ਰਗਟ ਹੋਏ ਨੇ ਸਮੇਂ ਸਮੇਂ ਤੇ, ਸਭ ਨੂੰ ਉੱਚਾ ਚੁੱਕਿਆ, ਸਭ ਨੂੰ ਮਾਣ ਦਿਵਾਇਆ। ਜਿੰਨਾ ਉਹਦੇ ਗੁਣ ਗਾਈਏ ਉਹ ਥੋੜੇ ਨੇ, ਜਿੰਨੀ ਸੋਭਾ ਕਰੀਏ, ਵਡਿਆਈ ਕਰੀਏ, ਉਹ ਥੋੜੀ ਹੈ। ਚਾਲੀ ਸ਼ਬਦ ਨੇ ਭਗਤ ਰਵਿਦਾਸ ਜੀ ਦੇ ਗੁਰੂ ਗ੍ਰੰਥ ਸਾਹਿਬ ਦਰਜ, ਚਾਲੀ ਸ਼ਬਦ ਨੇ, ਇੱਕ ਸ਼ਲੋਕ ਹੈ ਔਰ ਬਹੁਤ ਕਮਾਲ ਦੀ ਵਰਡਿੰਗ ਹੈ, ਬਹੁਤ ਸੁੰਦਰ ਢੰਗ ਨਾਲ ਉਚਾਰਿਆ। ਹਮ ਸਰ ਦੀਨ ਦਇਆਲ ਨ ਤੁਮ ਸਰ ਅਉ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਬਾਬਾ ਰਵਿਦਾਸ ਜੀ ਦਾ, ਬਹੁਤ ਸੁੰਦਰ ਸ਼ਬਦਾਵਲੀ ਵਰਤੀ ਹੈ ਔਰ ਇੱਕ ਵਾਰ ਪਰਮੇਸ਼ਰ ਨੂੰ ਚੈਲੰਜ ਵੀ ਕਰ ਦਿੱਤਾ, ਚੈਲੰਜ ਕਰਤਾ। ਇਹ ਭਗਤ ਹੀ ਕਰ ਸਕਦੇ ਨੇ, ਹਰ ਕਾ ਸੇਵਕ ਸੋ ਹਰ ਜਿਹਾ। ਕੋਈ ਬਰਾਬਰ ਦਾ ਹੋਵੇ, ਏਵਡ ਉੱਚਾ ਹੋਵੇ ਕੋਏ, ਤੇ ਉੱਚੇ ਕੋ ਜਾਣੈ ਸੋਏ। ਕੋਈ ਬਰਾਬਰ ਦਾ ਹੀ ਗੱਲ ਕਰੇ ਨਾ, ਗੱਲ ਕਰ ਦਿੱਤੀ ਪਰਮੇਸ਼ਰ। ਜਬ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਪਰਮੇਸ਼ਰ, ਕਿਤੇ ਮਾਣ ਨਾ ਕਰੀ, ਤੂੰ ਦੁਨੀਆ ਨੂੰ ਮੋਹ ਦੇ ਜਾਲ 'ਚ ਬੰਨ੍ਹ।